ਹਾਂਜੀ ਬਾਈ, ਸਵਾਗਤ ਆ ਆਪਣੇ ਚੈਨਲ ਤੇ ਤੁਹਾਡਾ। ਅੱਜ ਗੱਲ ਕਰਦੇ ਹਾਂ ਆਪਾਂ ਮੁੱਛਲ PV1 1401 ਦੀ। ਜਿਵੇਂ ਕਿ ਹੁਣ ਤੁਹਾਨੂੰ ਪਤਾ ਸਪਰੇਅ ਦਾ ਅੱਜ ਕੱਲ੍ਹ ਬਹੁਤ ਜ਼ੋਰ ਚੱਲ ਰਿਹਾ ਹਨਾ, ਤੇ ਆਪਾਂ ਕਿਹੜੀ ਕਰੀਏ, ਤੁਸੀਂ ਕਿਹੜੀ ਕਰ ਰਹੇ ਹੋ ਕਮੈਂਟਾਂ 'ਚ ਦੱਸਿਓ। ਕੁਛ ਕਿਸਾਨ ਇੱਧਰ ਆਪਣੇ ਕਾਲੇ ਹੋਰੀ ਆ ਚੁੱਕੇ ਆ ਸਪਰੇਅ ਕਰਨ, ਪਹਿਲਾਂ ਤਾਂ ਇਹਨਾਂ ਨੂੰ ਮਿਲ ਗਏ। ਉੱਧਰ ਉਹ ਦੂਜੇ ਪਾਸੇ ਬੱਗਾ ਖੜਾ, ਇੱਧਰ ਢੋਲੀ ਚੱਕੀ ਰੱਖ ਰਿਹਾ ਗਾ। ਹੁਣ ਕਿਹੜੀ ਸਪਰੇਅ ਆਪਣੇ ਲਈ ਬੈਸਟ ਰਹੂਗੀ? ਕੁਛ ਕਿਸਾਨ ਭਰਾ ਨੁਕਸਾਨ ਕਰਾ ਲੈਂਦੇ ਆ ਜਾਣਕਾਰੀ ਘੱਟ ਹੋਣ ਨਾਲ। ਤੇ ਆਓ ਆਪਾਂ ਅੱਜ ਲੈ ਕੇ ਆਂਦੀ ਆ ਸਿੰਜੈਂਟਾ ਕੰਪਨੀ ਦੀ ਚੈਸ, ਜਿਹਨੂੰ ਕਿ ਆਪਾਂ ਹੈਪਰ ਦੇ ਲਈ ਵਰਤਦੇ ਹਾਂ। ਦੂਜਾ ਆ ਗਿਆ ਐਮੀ ਸਟਾਰ ਟੌਪ ਫੰਗੀਸਾਈਡ, ਤੀਜੀ ਆ ਗਈ ਸੁੰਡੀ ਵਾਲੀ ਵੈਗੋ ਬਾਇਰ ਕੰਪਨੀ ਦੀ, ਤੇ ਉੱਪਰ ਪਿਆ ਸਟਿੱਕਰ। ਇੱਧਰ ਆ ਗਈ ਪੁੜੀ ਟਰਾਈਸਾਈਕਲਾਜ਼ੋਲ ਦੀ। ਸੋ ਇਹਨਾਂ ਦਵਾਈਆਂ ਨਾਲ ਭਰਾਵੋ ਫਾਇਦਾ ਇਹ, ਇੱਕ ਤਾਂ ਰਿਜ਼ਲਟ ਇਹਨਾਂ ਦਾ ਬਹੁਤ ਲੰਬਾ ਹੈਗਾ ਤੇ ਚੰਗਾ ਰਿਜ਼ਲਟ ਆਪਾਂ ਪਿਛਲੇ 3 ਸਾਲ ਤੋਂ ਇਹ ਵਰਤ ਰਹੇ ਹਾਂ। ਇੱਧਰ ਕਾਲਾ ਦਵਾਈ ਘੋਲ ਰਿਹਾ ਹੈਗਾ। ਘੋਲ ਆ ਜਿਹੜਾ ਤੁਸੀਂ ਵਧੀਆ ਸੁਚੱਜੇ ਢੰਗ ਨਾਲ ਬਣਾਉਣਾ ਗਾ। ਸਟਿੱਕਰ ਜਿਹੜਾ ਉਹ ਹਮੇਸ਼ਾ ਆਪਾਂ ਲਾਸਟ 'ਤੇ ਪਾਇਆ ਕਰੋ, ਕਿਉਂਕਿ ਸਾਰਾ ਕੰਮ ਇਸ 'ਤੇ ਹੀ ਖੜਾ ਹੁੰਦਾ, ਘੋਲ 'ਤੇ ਹੀ। ਇੱਧਰ ਬੱਗਾ ਢੋਲੀ ਸਟਾਰਟ ਕਰ ਰਿਹਾ, ਬੱਗੇ ਦੀ ਢੋਲੀ ਨਹੀਂ ਸਟਾਰਟ ਹੁੰਦੀ ਅੱਜ, ਪਤਾ ਨਹੀਂ ਲੱਗਦਾ ਸਰੀਰ ਨਹੀਂ ਬਣਿਆ ਜਾਂ ਕੋਈ ਹੋਰ ਕਾਰਨ ਹੋ ਸਕਦਾ। ਦੇਖਦੇ ਹਾਂ ਕਿੰਨੇ ਚਿਰ 'ਚ ਸਟਾਰਟ ਕਰਦਾ। ਚੱਲ ਬੱਗਿਆ ਚੱਲ, ਇਹ ਹੋ ਗਈ, ਕੋਈ ਨਹੀਂ, ਹੰਭ ਕੇ ਖੜ ਗਿਆ। ਇੱਧਰ ਕਾਲਾ ਢੋਲੀ ਭਰ ਰਿਹਾ ਹੈਗਾ। ਜਾਣਕਾਰੀ ਤੁਹਾਨੂੰ ਸਾਰੀ ਦਿੰਦੇ, ਵੀਡੀਓ ਜੁੜੇ ਰਹੋ ਲਾਸਟ ਤੱਕ। ਨਾਲ ਨਾਲ ਇਹ ਵੀ ਦਿਖਾਉਣਾ ਜ਼ਰੂਰੀ ਆ। ਮੁੰਡਿਆਂ ਨੇ ਢੋਲੀਆਂ ਭਰ ਲਈਆਂ, ਦਵਾਈ ਦੀ ਗੱਲ ਆਪਾਂ ਕਰਦੇ ਹਾਂ, ਇੱਕ ਮਿੰਟ ਰੁਕੋ। ਸੋ ਗੱਡੀਆਂ ਹੁਣ ਜਿਹੜੀਆਂ ਚੱਲ ਪਈਆਂ ਨੇ ਲੈ ਕੇ। ਗਰਮੀ ਵੀ ਅੱਜ ਬਹੁਤ ਜ਼ਿਆਦਾ ਹੈਗੀ। ਸੋ ਕਾਲੇ ਨੇ ਤਾਂ ਛੱਡਤਾ ਕਲੱਚ। ਫਫਾਰਾ ਫੂਰਾ ਚੈੱਕ ਕਰੋ, ਤੁਸੀਂ ਵੀ ਕਮੈਂਟਾਂ 'ਚ ਦੱਸਿਓ ਵੀ ਕਿਵੇਂ ਬਰਾਬਰ ਚੱਲ ਰਹੇ ਆਪਣੇ ਬੰਦੇ ਜਾਂ ਕੋਈ ਉਨੀ ਇੱਕੀ ਰਹਿ ਰਹੀ ਹੈ, ਕਮੀ ਆ ਤਾਂ ਦੱਸਿਓ। ਇਹ ਵੈਰਾਈਟੀ ਤਾਂ ਵੈਸੇ ਹੈਗੀ ਆ ਆਪਣੀ 212 ਤੇ 1401 ਤੁਹਾਨੂੰ ਦਿਖਾਉਣੇ ਆ ਕਿ ਜਿਹੜੀ ਉਹ 1401 ਦੇ ਲਈ ਲਿਆਂਦੀ ਸੀਗੀ। ਧੁੰਦ ਤਾਂ ਠੀਕ ਆ ਗਈ ਫੁਹਾਰਾ ਦਾ। ਸੋ ਚੱਲ ਪਿਆ ਕੰਮ। ਸੋ ਗੱਲ ਕਰਦੇ ਹਾਂ ਆਪਾਂ ਮੁੱਛਲ 1401 ਵਾਲੀ। ਸੋ ਵੀਰੋ ਇਹ ਹੈ ਗੱਲ ਵੀ ਹਜੇ ਤੱਕ ਵੈਸੇ ਕੋਈ ਜ਼ਿਆਦਾ ਬਿਮਾਰੀ ਤਾਂ ਨਹੀਂ, ਆਪਾਂ ਪਹਿਲੀ ਸਪਰੇਅ ਕਰਾਂਗੇ ਹੁਣ ਇਸ ਟਾਈਮ ਮੁੱਛਲ 'ਤੇ ਜਿਹੜੀ ਚੱਲ ਰਹੀ ਆ। ਇਹਦਾ ਕਾਰਨ ਇਹ ਆ ਵੀ ਜੇ ਆਪਾਂ ਹੁਣ ਤੋਂ ਚੰਗੀ ਸਪਰੇਅ ਕਰਾਂਗੇ ਤਾਂ ਦੋ ਸਪਰੇਆਂ ਦੇ ਨਾਲ ਤਕਰੀਬਨ ਨੇੜੇ ਲੱਗ ਜਾਂਦਾ। ਬਾਕੀ ਮੁੱਛਲ ਦੇ ਉੱਤੇ ਤੁਸੀਂ ਹਮੇਸ਼ਾ ਚੰਗੀ ਹੀ ਦਵਾਈ ਕਰਿਓ, ਜੇ ਪੰਗਾ ਹੀ ਲੈਤਾ ਹੀ ਆ ਤਾਂ ਹੁਣ ਫਿਰ ਉਹਨੂੰ ਸਿਰੇ ਦਾ ਚੜਾਉਣਾ ਹੀ ਪੈਣਾ। ਆਹ ਆ ਗਈ ਆਪਣੀ ਸੋਲਰ 7.5 HP ਦੀ। ਅੱਜ ਬੱਦਲਵਾਈ ਥੋੜ੍ਹੀ ਹੈਗੀ ਹੈ ਵਿੱਚ ਤੇ ਪਾਣੀ ਆ ਜਿਹੜਾ ਬਸ ਟਾਈਮ ਪਾਸ ਜਿਹਾ ਕਰ ਰਿਹਾ ਹੈਗਾ।
ਬੰਦੇ ਆਪਣੇ ਲਗਾਤਾਰ ਢੋਲੀ ਤੇ ਢੋਲੀ ਭਰਾਉਂਦੇ ਤੁਰੇ ਆਉਂਦੇ ਆ। ਲੱਗਦਾ ਸ਼ਾਮ ਤੱਕ ਨਿਕਲ ਜਾਣੀ ਅੱਜ ਸਾਰੀ। 18 18 ਕਿੱਲੇ ਕਰਨੇ ਆ ਅੱਜ ਆਪਾਂ। ਬਾਕੀ ਭਰਾਓ, ਪਹਿਲੀ ਵੀਡੀਓ ਆਪਣੀ ਯਾਰ, ਆਪਾਂ ਕਦੇ ਪਾਈ ਨਹੀਂ ਹਨਾ। ਹੌਲੀ ਹੌਲੀ ਤੁਹਾਨੂੰ ਜਾਣਕਾਰੀ ਦਿੰਦੇ ਰਵਾਂਗੇ, ਜਾਣਕਾਰੀ ਤੁਹਾਨੂੰ ਵਧੀਆ ਮਿਲੂਗੀ। ਆਪਣੀ ਵੀਡੀਓ ਨੂੰ ਸ਼ੇਅਰ ਕਰ ਦਿਓ ਭਰਾ ਬਣ ਕੇ ਤੇ ਚੈਨਲ ਕਰ ਲਿਓ ਸਬਸਕ੍ਰਾਈਬ। ਪਹਿਲਾ ਦਿਨ ਆਪਾਂ ਪਹਿਲੀ ਵੀਡੀਓ ਬਣਾਈ, ਆਪਾਂ ਨੂੰ ਕੱਟ ਵੱਢ ਕੇ ਜੇ ਬਣਾਉਣੀ ਨਹੀਂ ਆਉਂਦੀ ਯਾਰ, ਥੋੜ੍ਹੇ ਝਮਕਾਰੇ ਜਿਹੇ ਨਹੀਂ ਲਾਉਣੇ ਆਉਂਦੇ ਵਿੱਚ, ਤੇ ਪਾ ਦਿਆਂਗੇ ਧੱਕ ਹੌਲੀ ਹੌਲੀ, ਕੋਈ ਗੱਲ ਨਹੀਂ ਐਡੀ। ਬਸ ਤੁਸੀਂ ਚੈਨਲ ਨੂੰ ਥੋੜ੍ਹਾ ਜਿਹਾ ਕਰੋ ਸਪੋਰਟ ਆਪਣੇ ਨੂੰ, ਤੇ ਬਾਕੀ ਤੁਸੀਂ ਦੇਖਦੇ ਰਹੋ ਅੱਗੇ, ਹੁਣ ਰੋਜ਼ਾਨਾ ਹੀ ਜਾਣਕਾਰੀ ਆਇਆ ਕਰੂ ਟੌਪ ਦੀ। ਧੰਨਵਾਦ ਸਾਰੇ ਭਰਾਵਾਂ ਦਾ, ਇਸੇ ਤਰ੍ਹਾਂ ਪਿਆਰ ਕਰਦੇ ਰਹੋ।